ਫੋਟੋ ਕਰ ਲਈ। ਓਕੇ ਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਗੌਰਮੈਂਟ ਹਾਈ ਸਕੂਲ ਦਸਗਰਾਈ। ਕੌਣ ਕਹਿੰਦਾ ਹੈ ਕਿ ਪੜ੍ਹਾਈ ਸਿਰਫ ਪ੍ਰਾਈਵੇਟ ਸਕੂਲਾਂ ਦੇ ਵਿੱਚ ਹੈ? ਕੌਣ ਕਹਿੰਦਾ ਹੈ ਕਿ ਪੜ੍ਹਾਈ ਸਿਰਫ ਮਹਿੰਗੀਆਂ ਕਿਤਾਬਾਂ ਜਾਂ ਮਹਿੰਗੀਆਂ ਵਰਦੀਆਂ ਜਾਂ ਸਿਰਫ ਲੱਗੀਆਂ ਹੋਈਆਂ ਬੱਸਾਂ ਜੋ ਘਰਾਂ ਤੋਂ ਚੱਕ ਕੇ ਲੈ ਜਾਂਦੀ ਤੇ ਸਕੂਲਾਂ ਦੇ ਵਿੱਚ ਛੱਡ ਦਿੰਦੀਆਂ, ਉਹਨਾਂ ਦੇ ਨਾਲ ਹੀ ਪੜ੍ਹਾਈ ਆਉਂਦੀ ਹੈ? ਅਜਿਹਾ ਵਹਿਮ ਦੂਰ ਕਰਨ ਲਈ ਆਪਾਂ ਪਹੁੰਚੇ ਹਾਂ ਇੱਕ ਅਜਿਹੇ ਸਕੂਲ ਦੇ ਵਿੱਚ ਜਿੱਥੇ ਮਾਸਟਰ ਸੁੱਚਾ ਸਿੰਘ ਖੱਟੜਾ ਖੁਦ ਪੜ੍ਹੇ ਵੀ ਹੋਏ ਨੇ, ਜਿੱਥੇ ਪੜ੍ਹਾਇਆ ਵੀ ਹੋਏ ਨੇ। ਉਹਨਾਂ ਦੀ ਜ਼ੁਬਾਨੀ ਸੁਣ ਲੈਂਦੇ ਹਾਂ ਤੇ ਪ੍ਰਾਪਤੀਆਂ ਕੀ ਆ ਸਕੂਲ ਦੀਆਂ, ਉਹ ਵੀ ਉਹਨਾਂ ਤੋਂ ਸੁਣਨ ਦੀ ਕੋਸ਼ਿਸ਼ ਕਰਦੇ ਆ। ਸਾਡੇ ਨਾਲ ਮੌਜੂਦ ਨੇ ਮਾਸਟਰ ਸੁੱਚਾ ਸਿੰਘ ਜੀ ਖੱਟੜਾ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਭਗਵੰਤ ਜੀ, ਤੁਹਾਡਾ ਵੀ, ਤੁਹਾਡੀ ਟੀਮ ਦਾ ਸੀ ਵੀ ਤੇ ਤੁਹਾਨੂੰ ਦੇਖਣ ਵਾਲੇ, ਸੁਣਨ ਵਾਲੇ ਸਾਰੇ ਸਰੋਤਿਆਂ ਦਾ।
ਹਾਂ, ਤੇ ਪਹਿਲਾ ਪਹਿਲਾ ਸਵਾਲ ਸਾਡਾ ਮਾਸਟਰ ਜੀ ਤੁਹਾਨੂੰ ਇਹੀ ਆ, ਦਸਗਰਾਈ ਸਕੂਲ ਦੇ ਨਾਲ ਕਿੰਨੀ ਕੁ ਨੇੜਤਾ ਕੀ ਹੈ ਤੁਹਾਡੀ, ਕੀ ਸੰਬੰਧ ਹੈ ਤੁਹਾਡਾ ਦਸਗਰਾਈ ਸਕੂਲ ਦੇ ਨਾਲ?
ਦੇਖੋ, ਦਸਗਰਾਈ ਸਕੂਲ ਦੇ ਵਿੱਚ ਉੱਨੀ ਸੌ ਪਚਵੰਜਾ ਦੇ ਵਿੱਚ ਮੈਂ ਪਹਿਲੀ ਜਮਾਤ 'ਚ ਦਾਖਲ ਹੋਇਆ ਸੀਗਾ। ਇੱਥੋਂ ਪੰਜਵੀਂ ਕਰਨ ਤੋਂ ਬਾਅਦ ਫਿਰ ਮੈਂ ਖਾਲਸਾ ਸਕੂਲ ਅਨੰਦਪੁਰ ਸਾਹਿਬ ਚਲਾ ਗਿਆ ਤੇ ਉੱਨੀ ਸੌ ਉਣਾਸੀ ਦੇ ਵਿੱਚ ਮੈਂ ਬਤੌਰ ਟੀਚਰ ਇੱਥੇ ਮੁੜ ਕੇ ਆਇਆ। ਇਸ ਕਰਕੇ ਮੈਨੂੰ ਇਸ ਸਕੂਲ ਦਾ ਵਿਦਿਆਰਥੀ ਹੋਣ ਦਾ ਵੀ ਮਾਣ ਹੈ, ਇਸ ਸਕੂਲ ਦਾ ਟੀਚਰ ਹੋਣ ਦਾ ਵੀ ਮਾਣ ਹੈ। ਤੇ ਮੈਂ ਇੱਥੇ ਅਠਾਈ ਸਾਲ ਸਰਵਿਸ ਕੀਤੀ ਤੇ ਅਠਾਈ ਸਾਲ ਸਰਵਿਸ ਕਰਨ ਤੋਂ ਬਾਅਦ ਦੋ ਹਜ਼ਾਰ ਛੇ 'ਚ ਰਿਟਾਇਰ ਹੋ ਗਿਆ ਸੀ। ਤੇ ਇਸ ਕਰਕੇ ਇਸ ਸਕੂਲ ਦੇ ਨਾਲ ਤਾਂ ਬਈ ਮੇਰਾ ਦੋਹਰਾ ਰਿਸ਼ਤਾ ਹੈ ਤੇ ਮੈਨੂੰ ਬਣਾਉਣ ਵਾਲਾ ਵੀ ਇਹੀ ਸਕੂਲ ਹੈ ਤੇ ਮੈਂ ਤਾਂ ਇਹਨੂੰ ਭੁੱਲ ਨਹੀਂ ਸਕਦਾ। ਤੇ ਬਾਕੀ ਇਹ ਹੈ ਵੀ ਸਕੂਲ ਜਿਹੜਾ ਹੈਗਾ ਹੈ, ਉਹ ਮੈਡਮ ਬੈਠੇ ਹੈ, ਮਤਲਬ ਕਿਉਂਕਿ ਸਾਡੇ ਰਿਟਾਇਰ ਹੋਣ ਤੋਂ ਬਾਅਦ ਬਹੁਤ ਸਾਰੀਆਂ ਐਕਟੀਵਿਟੀਜ਼ ਜਿਹੜੀਆਂ ਹੈਗੀਆਂ ਉਹ ਨਵੀਆਂ ਸਰਕਾਰ ਵੱਲੋਂ ਸ਼ੁਰੂ ਹੋਈਆਂ। ਉਹਨਾਂ ਐਕਟੀਵਿਟੀਜ਼ ਦੇ ਵਿੱਚ ਇਸ ਸਕੂਲ ਦੀ ਬੜੀ ਵਿਲੱਖਣਤਾ ਹੈ। ਮੈਂ ਬਾਹਰ ਸੁਣ ਰਿਹਾ ਸੀ ਅਚੀਵਮੈਂਟਸ ਦੇ ਵਿੱਚ ਕੋਈ ਇਹਨਾਂ ਦੇ ਜੂਨੀਅਰ ਦੇ ਵਿੱਚ ਬੱਚੇ ਜਿਹੜੇ ਹੈ ਉਹ ਚਾਈਲਡ ਕਾਂਗਰਸ ਹੁੰਦੀ ਹੈ ਇੱਕ ਹਰ ਸਾਲ, ਤੇ ਉਹ ਉਹਦੇ ਵਿੱਚ ਬੱਚਿਆਂ ਨੇ ਭਾਗ ਲਿਆ ਹੈ। ਤੇ ਅਸਲ ਵਿੱਚ ਪਹਿਲਾ ਬੱਚਾ ਜਿਹੜਾ ਨੈਸ਼ਨਲ ਤੇ ਜਾ ਕੇ ਆਇਆ ਸੀ, ਮੈਡਮ, ਤੁਹਾਨੂੰ ਸ਼ਾਇਦ ਨਾ ਪਤਾ ਹੋਵੇ, ਇਸ ਸਕੂਲ ਦੇ ਚੌਦਾਂ ਵਾਰ ਬੱਚੇ ਜਿਹੜੇ ਹੈਗੇ ਆ ਉਹ ਇੰਡੀਅਨ ਨੈਸ਼ਨਲ ਚਾਈਲਡ ਕਾਂਗਰਸ ਦੇ ਵਿੱਚ, ਸਾਇੰਸ ਕਾਂਗਰਸ ਦੇ ਵਿੱਚ ਜਾ ਚੁੱਕੇ ਆ। ਤੇ ਪਹਿਲਾ ਬੱਚਾ ਜਿਹੜਾ ਗਿਆ ਸੀਗਾ ਉਹ ਮੇਰਾ ਹੀ ਬੇਟਾ ਸੀ, ਜਿਹਨੇ ਬਾਅਦ ਚ ਆਈ I T ਕੀਤੀ ਖੜਗਪੁਰ ਤੋਂ।
ਹੂੰ
ਤੇ ਉਹ ਹਾਵੜਾ ਇੰਜੀਨੀਅਰਿੰਗ ਕਾਲਜ ਸੀਗਾ ਜਿੱਥੇ ਮਤਲਬ ਉਹਨਾਂ ਦਾ ਆਲ ਇੰਡੀਆ ਦਾ ਹੋਇਆ ਸੀ। ਉਸ ਤੋਂ ਬਾਅਦ ਫੋਰਨ ਚੰਦ ਜੀ ਸਾਇੰਸ ਮਾਸਟਰ ਸੀਗੇ ਇੱਥੇ, ਤੇ ਫੋਰਨ ਚੰਦ ਜੀ ਨੇ ਆਪਣੀ ਟੈਨਿਓਰ ਦੇ ਵਿੱਚ ਤੇਰਾਂ ਵਾਰੀ ਬੱਚਿਆਂ ਦੀ ਪਾਰਟੀਸਪੇਸ਼ਨ ਕਰਾਈ, ਤੇਰਾਂ ਸਾਲ ਲਗਾਤਾਰ। ਤੇ ਬੜੀ ਵੱਡੀ ਅਚੀਵਮੈਂਟ ਹੈ ਇਸ ਸਕੂਲ ਦੀ, ਬਹੁਤ ਵੱਡੀ ਅਚੀਵਮੈਂਟ ਹੈ। ਤੇ ਇਸ ਕਰਕੇ ਮਤਲਬ ਇਹ ਸਕੂਲ ਨੇ ਉਹ ਪਰੰਪਰਾ ਜਾਰੀ ਰੱਖੀ ਹੋਈ ਹੈ। ਹੁਣ ਵੀ ਸਕੂਲ ਜਿਹੜਾ ਹੈ ਉਹ ਮਤਲਬ ਜ਼ਿਲ੍ਹੇ 'ਚ ਮੈਰਿਟ ਲੈ ਗਿਆ, ਤੇ ਬੱਚਾ ਜਿਹੜਾ ਸਾਡਾ ਮੈਰਿਟ ਜਿਹੜੀ ਲੜਕੀ ਲੈ ਗਈ ਹੈ ਉਹ ਜ਼ਿਲ੍ਹੇ 'ਚ ਵੀ ਸੈਕਿੰਡ ਹੈ।
ਤੁਸੀਂ ਅਹ, ਅੱਜ ਇੱਥੇ ਜਦੋਂ ਪਹੁੰਚੇ ਆ ਤਾਂ ਜਦੋਂ ਆਪਾਂ ਬਾਹਰ ਸੁਣਦੇ ਸੀਗੇ, ਬੜੀਆਂ ਚੀਜ਼ਾਂ ਸਾਨੂੰ ਸੁਣਨ ਨੂੰ ਮਿਲੀਆਂ ਕਿ ਤੁਹਾਡੇ ਵੱਲੋਂ ਵੀ ਕੋਈ ਐਫ ਡੀ ਕਰਾਈ ਗਈ ਸੀ ਸਕੂਲ ਦੇ ਨ- ਅਹ, ਨਾਂ ਦੇ ਉੱਤੇ। ਉਹ ਐਫ ਡੀ ਦਾ ਰਾਜ਼ ਕੀ ਹੈ ਜੋ ਤੇ ਐਫ ਡੀ ਕਰਾਈ ਕਿਉਂ ਸੀਗੀ? ਆਪਾਂ ਤੁਹਾਡੀ ਜ਼ੁਬਾਨ ਤੋਂ ਸੁਣਨਾ ਚਾਹੁੰਦੇ ਹਾਂ।
ਨਹੀਂ, ਉਹ ਅਸਲ ਵਿੱਚ ਮੈਂ ਜਦੋਂ ਪੰਜਵੀਂ 'ਚ ਪੜ੍ਹਦਾ ਸੀ, ਮੇਰੇ ਪਿਤਾ ਦੀ ਡੈਥ ਹੋ ਗਈ ਸੀਗੀ ਤੇ ਮੇਰੀ ਮਦਰ ਨੇ ਮਤਲਬ ਬੜੇ ਮੁਸ਼ਕਲ ਦੇ ਨਾਲ, ਕਿਉਂਕਿ ਸਾਧਨ ਨਹੀਂ ਸੀਗੇ, ਜ਼ਮੀਨ ਕੋਈ ਬਹੁਤੀ ਨਹੀਂ ਸੀ, ਤੇ ਉਹਨਾਂ ਨੇ ਬੜੀ ਮੁਸ਼ਕਲ ਦੇ ਨਾਲ ਮੈਨੂੰ ਪੜ੍ਹਾਇਆ। ਤੇ ਜਦੋਂ ਰਿਟਾਇਰ ਹੋਇਆ ਤੇ ਮੇਰੇ ਮਨ 'ਚ ਇੱਛਾ ਹੈਗੀ ਸੀ ਵੀ ਮੈਂ, ਕਿਉਂਕਿ ਮੇਰੇ ਬੇਬੇ ਮਦਰ ਮੇਰੀ ਜਿਹੜੀ ਹੈ ਉਹ ਇੱਕ ਸਾਲ ਪਹਿਲਾਂ ਮਤਲਬ ਉਹ ਸਾਨੂੰ ਵਿਛੋੜਾ ਦੇ ਗਏ ਸੀਗੇ, ਤੇ ਮੇਰੀ ਤਮੰਨਾ ਸੀ ਬਹੁਤ ਜ਼ਿਆਦਾ ਬਈ ਉਹਨਾਂ ਦੀ ਯਾਦ ਦੇ ਵਿੱਚ ਕੁਛ ਕੀਤਾ ਜਾਵੇ। ਤੇ ਇਸ ਤੋਂ ਵੱਧ ਹੋਰ ਆਈਡੀਆ ਵਧੀਆ ਹੋ ਹੀ ਨਹੀਂ ਸੀ ਸਕਦਾ ਵੀ ਮੈਂ ਪੰਜਾਹ ਹਜ਼ਾਰ ਦੀ ਐਫ ਡੀ ਜਿਹੜੀ ਹੈਗੀ ਆ ਉਹ ਜਿਹੜੇ ਬੱਚੇ ਚੰਗੇ, ਜਿਹਨੂੰ ਵੀ ਮੁੱਖ ਅਧਿਆਪਕ ਸਕੂਲ ਸਟਾਫ ਸਮਝੇ ਵੀ ਇਹਨਾਂ ਨੂੰ ਸਨਮਾਨਿਤ ਕਰਨਾ ਹੈ, ਤੇ ਸਾਲ ਤੋਂ ਬਾਅਦ ਜਾਂ ਦੋ ਸਾਲ ਤੋਂ ਬਾਅਦ ਵਿਆਜ ਕਢਾ ਕੇ ਉਸ ਪੰਜਾਹ ਹਜ਼ਾਰ ਦਾ ਤੇ ਉਹ ਬੱਚਿਆਂ ਨੂੰ ਸਨਮਾਨਿਤ ਜਿਹੜਾ ਹੈਗਾ ਉਹ ਮਤਲਬ ਕਰਦੇ ਰਹਿਣ। ਤੇ ਮੈਂ ਮਹਿਸੂਸ ਕਰਦਾ ਵੀ ਇਹ ਸ- ਜਿਹੜੀ ਰਾਸ਼ੀ ਹੈਗੀ ਇਹ ਥੋੜ੍ਹੀ ਘੱਟ ਹੈ, ਤੇ ਮੈਂ ਕਿਸੇ ਇਹਨਾਂ ਦੇ ਇਸ ਸਕੂਲ ਦੀ ਕਿਸੇ ਵੱਡੀ ਪ੍ਰਾਪਤੀ ਦੇ ਉੱਤੇ ਮੇਰਾ ਇਰਾਦਾ ਹੈ ਵੀ ਮੈਂ ਉਹ ਰਾਸ਼ੀ ਜਿਹੜੀ ਹੈਗੀ ਹੈ ਹੋਰ ਉਹਦੇ ਵਿੱਚ ਵਾਧਾ ਕਰਾਂ। ਤੇ ਅਸਲ ਵਿੱਚ ਉਹ ਜਿੱਥੇ ਮਤਲਬ ਮੈਂ ਆਪਣੀ ਬੇਬੇ ਨੂੰ ਸਨਮਾ ਮਤਲਬ ਇੱਕ ਤਰ੍ਹਾਂ ਦੀ ਸ਼ਰਧਾਂਜਲੀ ਦਿੰਦਾ ਹੈ ਹਰ ਸਾਲ, ਉੱਥੇ ਮਤਲਬ ਮੇਰਾ ਇਹ ਵੀ ਹੈ ਵੀ ਹੋਰ ਲੋਕ ਵੀ ਆਪਣੇ ਕਿਸੇ ਨਾ ਕਿਸੇ ਬਹਾਨੇ ਨਾਲ ਸਕੂਲ ਦੇ ਨਾਲ ਆਪਣੀ ਯਾਦ ਜਿਹੜੀ ਹੈਗੀ ਆ ਉਹ ਬਣਾ ਰੱਖਣ। ਤੇ ਕਿਉਂਕਿ ਹੁਣ ਸਾਨੂੰ ਮੈਂ ਆਪਣੇ ਤੱਕ ਸੀਮਤ ਨਹੀਂ ਰੱਖਦਾ, ਮੇਰਾ ਸਾਰਾ ਪਰਿਵਾਰ ਜਿਹੜਾ ਹੈ, ਮੇਰਾ ਭਵਿੱਖ ਜਿਹੜਾ ਮੇਰੇ ਮਤਲਬ ਪਰਿਵਾਰ ਦਾ ਭਵਿੱਖ ਹੀ ਜਿਹੜਾ ਹੈ ਇਸ ਸਕੂਲ ਨੇ ਘੜਿਆ ਹੋਇਆ। ਜੇ ਮੈਂ ਇੱਥੇ ਨਾ ਪੜ੍ਹਦਾ ਤਾਂ ਮੈਂ ਟੀਚਰ ਨਾ ਬਣਦਾ, ਜੇ ਟੀਚਰ ਨਾ ਬਣਦਾ ਤਾਂ ਮੇਰੇ ਬੱਚੇ ਇੰਨੀ ਸਫਲਤਾ ਨਾ ਹਾਸਲ ਕਰਦੇ, ਅਤੇ ਹੁਣ ਗਾਹਾਂ ਉਹਨਾਂ ਦੇ ਬੱਚੇ ਕਿਤੇ ਤੇ ਕਿਤੇ ਜਾਣਗੇ। ਕੰਟਰੀਬਿਊਸ਼ਨ ਤਾਂ ਇਸ ਸਕੂਲ ਦੀ ਹੋਈ ਹੈ, ਹਰ ਸਕੂਲ ਦੀ ਕੰਟਰੀਬਿਊਸ਼ਨ ਹੈਗੀ ਆ ਅਤੇ ਵਿਦਿਆਰਥੀਆਂ ਨੂੰ ਆਪਣੇ ਪੁਰਾਣੇ ਸਕੂਲ ਚੇਤੇ ਰੱਖਣੇ ਚਾਹੀਦੇ। ਉੱਦਾਂ ਹੀ ਮੈਂ ਇਹ ਸਕੂਲ ਚੇਤੇ ਰੱਖਣ ਵਾਸਤੇ ਆਪਣੀ ਬੇਬੇ ਦੇ ਨਾਂ ਦੇ ਉੱਤੇ ਰਤਨ ਅਵਾਰਡ ਜਿਹੜਾ ਹੈ, ਰਤਨ ਕੌਰ ਕਿਉਂਕਿ ਉਹਨਾਂ ਦਾ ਨਾਂ ਸੀ ਅਤੇ ਇਸ ਕਰਕੇ ਰਤਨ ਅਵਾਰਡ ਨਾਂ ਦਾ ਜਿਹੜਾ ਹੈ ਉਹ ਤਰੱਦਦ ਮੈਂ ਕੀਤਾ ਸੀਗਾ। ਅਤੇ ਇੰਨਾ ਕੁ ਛੋਟਾ ਜਿਹਾ ਯਤਨ ਹੋਇਆ ਹੈ ਅਤੇ ਉਮੀਦ ਕਰਦਾ ਵੀ ਹੋਰ ਲੋਕ ਵੀ ਇਹ ਤੋਂ ਪ੍ਰੇਰਨਾ ਲੈਣਗੇ।
ਹਾਂ, ਤੇ ਮੈਂ ਤੁਹਾਨੂੰ ਮਾਸਟਰ ਜੀ ਜਿੱਥੇ ਮੈਂ ਆਉਣਾ ਚਾਹੁੰਦਾ, ਹੁਣ ਮੈਂ ਸਵਾਲ ਦੇ ਉੱਤੇ ਉੱਤੇ ਆ ਰਿਹਾ ਜਿਹੜੀ ਮੈਂ ਸ਼ੁਰੂਆਤ ਕੀਤੀ ਸੀਗੀ ਕਿ ਅੱਜ ਦੇ ਯੁੱਗ ਦੇ ਵਿੱਚ ਲੋਕ ਕਨਵੈਂਟ ਸਕੂਲ ਵਾਲੇ ਪਾਸੇ ਜ਼ਿਆਦਾ ਭੱਜਦੇ ਆ, ਇੱਥੇ ਸੁਵਿਧਾਵਾਂ ਵੀ ਜ਼ਿਆਦਾ ਨੇ, ਇੱਥੇ ਸਾਡੇ ਬੱਚੇ ਸਿਕਿਉਰ ਨੇ, ਇੱਥੇ ਪੜ੍ਹਾਈ ਵੀ ਬੜੇ ਹਾਈ ਲੈਵਲ ਦੀ ਹੁੰਦੀ ਹੈ। ਪਰ ਜਦੋਂ ਮੈਰਿਟਾਂ ਦੀ ਗੱਲ ਆਉਂਦੀ ਆ, ਸਰਕਾਰੀ ਨੌਕਰੀਆਂ ਦੀ ਗੱਲ ਆਉਂਦੀ ਆ, ਤਾਂ ਹਮੇਸ਼ਾ ਸਰਕਾਰੀ ਸਕੂਲ ਬਾਜੀ ਮਾਰਦੇ ਨਜ਼ਰ ਆਉਂਦੇ ਨੇ। ਅੱਜ ਦੇ ਸਮੇਂ ਦੇ ਵਿੱਚ ਵੀ ਅੱਜ ਵੀ ਸਰਕਾਰੀ ਸਕੂਲ ਦੀ ਇੱਕ ਵਿਦਿਆਰਥਣ ਮੈਰਿਟ ਦੇ ਵਿੱਚ ਆ ਰਹੀ ਹੈ, ਜਿਹੜੇ ਪੂਰੇ ਜ਼ਿਲ੍ਹੇ ਦਾ ਨਾਂ ਵੀ ਰੋਸ਼ਨ ਕੀਤਾ, ਪਿੰਡ ਦਾ ਨਾਂ ਵੀ, ਸਕੂਲ ਦਾ ਨਾਂ ਵੀ। ਕੀ ਇਹ ਤੋਂ ਸੇਧ ਕੀ ਦੇਣਾ ਚਾਹੁੰਦੇ ਹੋ ਤੁਸੀਂ ਲੋਕਾਂ ਨੂੰ ਜਾਂ ਮਾਪਿਆਂ ਨੂੰ, ਤੇ ਹਾਈ ਸਕੂਲ ਜਾਂ ਜਿਹੜੇ ਸਰਕਾਰੀ ਸਕੂਲ ਨੇ ਇਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਅੱਜ ਦੇ ਸਮੇਂ ਦੇ ਵਿੱਚ ਵੀ?
ਦੇਖੋ, ਹਾਈ ਸਕੂਲ ਜਿਹੜੇ ਹੈ ਉਹ ਇੱਕ ਬੜੇ ਕੰਪੀਟੀਸ਼ਨ ਦੇ ਵਿੱਚ ਚੱਲ ਰਹੇ ਆ, ਕਿਉਂਕਿ ਪ੍ਰਾਈਵੇਟ ਸੰਸਥਾਵਾਂ ਵਿੱਦਿਆ ਦੇ ਵਿੱਦਿਆ ਵਿੱਦਿਆ ਦੀਆਂ ਪ੍ਰਾਈਵੇਟ ਸੰਸਥਾਵਾਂ ਬਹੁਤ ਵੱਡੇ ਪੱਧਰ 'ਤੇ ਖੁੱਲ੍ਹ ਖੁੱਲ੍ਹ ਗਈਆਂ। ਲੋਕਾਂ ਨੇ ਰਿਵਾਜ ਹੀ ਬਣਾ ਲਿਆ ਵੀ ਆਪਣੇ ਬੱਚਿਆਂ ਨੂੰ ਉੱਥੇ ਭੇਜ ਦਿਓ।
ਹੂੰ
ਭਗਵੰਤ ਜੀ, ਮੈਂ ਤਾਂ ਆਪਣੇ ਬੱਚੇ ਇਸ ਸਕੂਲ 'ਚ ਪੜ੍ਹਾਏ ਆ
ਹੂੰ
ਅਤੇ ਮੇਰੇ ਬੇਟੇ ਨੇ ਆਈ I T Kharagpur ਤੋਂ ਕੀਤੀ ਹੋਈ ਹੈ। ਦੋ ਬੇਟੀਆਂ ਜਿਹੜੀਆਂ M S C physics B Ed ਹੈ ਅਤੇ ਇੱਕ ਬੇਟੀ ਜਿਹੜੀ ਮੇਰੀ ਹੈ ਉਹ ਖਰੜ ਬਲੋਕ ਦੇ ਵਿੱਚ ਟੀਚਰ ਲੱਗੀ ਹੋਈ ਹੈ, ਤੀਜੀ ਲੜਕੀ ਜਿਹੜੀ ਹੈ। ਇਸ ਕਰਕੇ ਅੱਛਾ, ਨਾਲ ਹੀ ਹੋਰ ਬਹੁਤ ਸਾਰੇ ਟੀਚਰਾਂ ਨੇ ਆਪਣੇ ਬੱਚੇ ਇੱਥੇ ਪੜ੍ਹਾਏ ਸੀ ਅਤੇ ਸਾਨੂੰ ਨਾ ਸਾਡੇ ਬੱਚਿਆਂ ਦੇ ਕੈਰੀਅਰ ਨੂੰ ਕੋਈ ਸਮੱਸਿਆ ਇੱਦਾਂ ਦੀ ਆਈ ਅਤੇ ਨਾ ਹੀ ਮਤਲਬ ਸਾਨੂੰ ਕੋਈ ਇੱਦਾਂ ਦੀ ਗੱਲ ਲੱਗੀ ਹੈ। ਲੇਕਿਨ ਹਾਂ, ਟੀਚਰਾਂ ਨੂੰ, ਅੱਜ ਦੇ ਟੀਚਰਾਂ ਨੂੰ ਜਿਹੜਾ ਕੰਪੀਟੀਸ਼ਨ ਪ੍ਰਾਈਵੇਟ ਸਕੂਲ ਤੋਂ ਮਿਲ ਰਿਹਾ ਉਹ ਸਾਡੇ ਜ਼ਮਾਨੇ 'ਚ ਨਹੀਂ ਸੀ।
ਹੂੰ
ਅਤੇ ਇਹ ਹੁਣ ਮਤਲਬ ਸਰਕਾਰੀ ਟੀਚਰਾਂ ਨੂੰ ਚਾਹੀਦਾ ਵੀ ਜੇ ਉਹ ਆਪਣੇ ਬੱਚਿਆਂ ਨੂੰ ਟੀਚਰ ਬਣਾਉਣਾ ਚਾਹੁੰਦੇ ਆ, ਲੋਕਾਂ ਦੇ ਬੱਚਿਆਂ ਨੂੰ ਟੀਚਰ ਬਣਾਉਣਾ ਚਾਹੁੰਦੇ ਆ, ਇਹਨਾਂ ਸਕੂਲਾਂ ਨੂੰ ਜਿਉਂਦਾ ਰੱਖਣਾ ਚਾਹੁੰਦੇ ਆ, ਤਾਂ ਉਹ ਸਾਡੇ ਨਾਲੋਂ ਵੀ ਦਸ ਗੁਣਾ ਜ਼ਿਆਦਾ ਮਿਹਨਤ ਕਰਨ ਇਹਨਾਂ ਸਕੂਲਾਂ ਦੇ ਵਿੱਚ, ਤਾਂ ਕਿ ਉਹ ਪ੍ਰਾਪਤੀਆਂ ਜਿਹੜੀਆਂ ਹੈਗੀਆਂ ਹੈ ਗਾਹਾਂ ਕੰਪੀਟੀਸ਼ਨਾਂ ਦੇ ਵਿੱਚ ਉਹਨਾਂ ਦੇ ਬੱਚੇ ਜਾਣ। ਇਸੇ ਸਕੂਲ 'ਚੋਂ ਕਰਨਲ ਹੈ ਇੱਕ ਲੜਕਾ, ਲੈਫਟੀਨੈਂਟ ਕਰਨਲ, ਨੋ ਕਰਨਲ ਹੈ, ਫੁੱਲ ਕਰਨਲ ਹੈ, ਅਤੇ ਉਹ ਮਤਲਬ ਸਿੱਖਿਆ ਮੰਤਰੀ ਦੇ ਪਰਿਵਾਰ ਵਿੱਚੋਂ ਹੈ, ਉਹਨਾਂ ਦੇ ਖਾਨਦਾਨ ਦੇ ਵਿੱਚੋਂ ਹੈ।
ਹੂੰ
ਗੁਰ ਗੁਰਦੇਵ ਸਿੰਘ ਇੱਥੋਂ ਪੜ੍ਹ ਕੇ ਗਿਆ ਹੋਇਆ ਅਤੇ ਬੜੇ ਵੱਡੇ ਵੱਡੇ ਅਫਸਰ ਹੋਰ ਹੈਗੇ ਆ, ਬਿਜਲੀ ਬੋਰਡ 'ਚ ਅਫਸਰ ਲੱਗੇ ਹੋਏ ਆ ਅਤੇ ਸਕੂਲ ਦਾ ਹੋਰ ਵੀ ਸਕੂਲਾਂ ਦੇ ਹੋਣਗੇ।
ਇੱਥੋਂ ਪੜ੍ਹਿਆ ਹੋਇਆ ਹੂੰ
ਮੈਂ ਤਾਂ ਇਸ ਸਕੂਲ ਨੂੰ ਚਾ ਦੇਖਦਾ ਵੀ ਇਹ ਸਕੂਲ ਦਾ ਕਿਸੇ ਪ੍ਰਾਈਵੇਟ ਸਕੂਲ ਤੋਂ ਪਿੱਛੇ ਨਹੀਂ ਹੈ।
ਹੂੰ ਹੂੰ
ਮੈਂ ਇਲਾਕੇ ਨੂੰ ਵੀ ਕਹਿੰਦਾ ਵੀ ਭਾਈ ਆਪਣੇ ਬੱਚਿਆਂ ਨੂੰ ਇਸ ਸਕੂਲ 'ਚ ਭੇਜੋ, ਇਹ ਸਕੂਲ ਜਿਹੜਾ ਹੈਗਾ ਤੁਹਾਨੂੰ ਉੱਦਾਂ ਦੀਆਂ ਪ੍ਰਾਪਤੀਆਂ ਦੇਊਗਾ ਜਿੱਦਾਂ ਦੇ ਤੁਸੀਂ ਹਜ਼ਾਰਾਂ ਰੁਪਈਏ ਲਾ ਕੇ।
ਹੂੰ।
ਮੈਂ ਆਪਣੇ ਪਿੰਡ ਦਾ ਸਰਵੇ ਕਰਾਇਆ ਸੀ, ਇਹ ਦੋ ਹਜ਼ਾਰ ਮੇਰਾ ਖਿਆਲ ਆ ਵੀ ਅਠਾਰਾਂ ਦੀ ਗੱਲ ਹੋਊਗੀ ਇਹ, ਨੋ ਦੋ ਹਜ਼ਾਰ ਚੌਦਾਂ ਦੀ ਗੱਲ ਹੈ। ਮੇਰੇ ਪਿੰਡ ਤੋਂ ਪ੍ਰਾਈਵੇਟ ਸਕੂਲਾਂ ਨੂੰ ਉੱਨੀ ਲੱਖ ਰੁਪਈਆ ਸਾਲ ਦਾ ਜਾਂਦਾ ਸੀ, ਵਿੱਚੇ ਹੀ ਐਡਮਿਸ਼ਨ, ਵਿੱਚੇ ਹੀ ਵਰਦੀਆਂ, ਵਿੱਚੇ ਫੀਸਾਂ, ਵਿੱਚੇ ਹੀ ਟਰਾਂਸਪੋਰਟ, ਵਿੱਚੇ ਹੀ ਕਿਤਾਬਾਂ, ਕਿਉਂਕਿ ਚਾਰ ਸਕੂਲਾਂ ਦੀਆਂ ਬੱਸਾਂ ਮੇਰੇ ਪਿੰਡ 'ਚ ਜਾਂਦੀਆਂ ਸੀ ਬੱਚਿਆਂ ਨੂੰ ਚੱਕਣ ਵਾਸਤੇ।
ਹੂੰ। ਹੂੰ।
ਤੇ ਮੇਰੇ ਪਿੰਡ ਤੋਂ ਉੱਨੀ ਲੱਖ ਰੁਪਈਆ ਮਤਲਬ ਵੀ ਇੱਕ ਸਾਲ ਦਾ ਜਿਹੜਾ ਹੈ ਉਹ ਡਰੇਨ ਹੋ ਰਿਹਾ ਸੀ। ਬਾਕੀ ਪਿੰਡਾਂ 'ਚ ਵੀ ਇੱਦਾਂ ਹੀ ਹੋਣਾ।
ਹੂੰ।
ਤੇ ਸਰਕਾਰ ਨੂੰ ਚਾਹੀਦਾ ਵੀ ਇਹਨਾਂ ਸਕੂਲਾਂ ਵੱਲ ਧਿਆਨ ਦੇਣ ਉਹ, ਕਿਉਂਕਿ ਗਰੀਬਾਂ ਦੇ ਬੱਚੇ ਤਾਂ ਇੱਥੇ ਪੜ੍ਹਦੇ, ਨਾਲੇ ਹੀਰੇ, ਤੇ ਨਾਲੇ ਬਹੁਤ ਸਾਰੇ ਮੱਧ ਵਰਗ ਦੇ ਬੱਚੇ ਪ੍ਰਾਈਵੇਟ ਸਕੂਲਾਂ ਤੋਂ ਖੱਲ ਹੋਇਆ ਕਰਦੇ, ਉਹਨਾਂ ਕੋਲ ਸਾਧਨ ਨਹੀਂ ਇੰਨੇ, ਪਰ ਉਹਨਾਂ ਨੂੰ ਭੇਜਣੇ ਪੈਂਦੇ ਆ।
ਨਾਲੇ ਹੀਰੇ, ਹੂੰ। ਹੂੰ। ਹੂੰ।
ਤੇ ਉਹ ਵੀ ਜਿਹੜਾ ਹੈ ਉਹ ਰਿਵਾਜ, ਉਹ ਜਿਹੜੀ ਭੇਡ ਚਾਲ ਹੈਗੀ ਆ, ਉਹ ਵਾਪਸ ਹੋ ਜਾਊਗੀ। ਤੇ ਇਸ ਕਰਕੇ ਹੁਣ ਚਾਹੀਦਾ ਇਹ ਹੈ ਵੀ ਸਰਕਾਰ ਪ੍ਰਾਈਵੇਟ ਸਕੂਲਾਂ ਨੂੰ ਲਾਇਸੈਂਸ ਦੇਣੇ ਬੰਦ ਕਰੇ, ਆਪਣੇ ਸਕੂਲਾਂ ਨੂੰ ਜਿਹੜਾ ਹੈਗਾ ਇਹਨਾਂ ਵੱਲ ਤਰਜੀਹ ਦੇਵੇ।
ਹੂੰ।
ਔਰ ਮੈਂ ਇਹ ਸਿੱਖਿਆ ਮੰਤਰੀ ਨੂੰ ਵੈਸੇ ਤੁਹਾਡੇ ਮਾਧਿਅਮ ਨਾਲ ਕਹਿਣਾ ਚਾਹੁੰਦਾ, ਸਿੱਖਿਆ ਮੰਤਰੀ ਜੀ, ਜਿੰਨੇ ਟੀਚਰ ਸਕੂਲਾਂ ਦੇ ਵਿੱਚ ਕੰਮ ਕਰਦੇ ਆ, ਪਲੀਜ਼ ਇਹਨਾਂ ਨੂੰ ਕੋਈ ਇੱਦਾਂ ਦੀ ਘੁੱਟੀ ਪਿਲਾ ਦਿਓ
ਹੂੰ।
ਵੀ ਜਿਹੜੇ ਇਹਨਾਂ ਵਿੱਚੋਂ ਵਧੀਆ ਟੀਚਰ ਹੈਗੇ ਆ, ਉਹਨਾਂ ਟੀਚਰਾਂ ਦੀ ਰੀਸ ਜਿਹੜੀ ਹੈਗੀ ਆ ਉਹ ਸਾਰੇ ਟੀਚਰ ਕਰਨ।
ਹੂੰ।
ਬੜੇ ਅੱਛੇ ਅੱਛੇ ਟੀਚਰ ਬੈਠੇ ਆ ਸਰਕਾਰੀ ਸਕੂਲਾਂ ਦੇ ਵਿੱਚ, ਲੇਕਿਨ ਗਿਣਤੀ ਘੱਟ ਹੈ।
ਹੂੰ। ਤਾਂ ਮਾਸਟਰ ਜੀ, ਮੈਂ ਇੱਕ ਚਲੋ ਲਾਸਟ ਸਵਾਲ ਹੈ, ਮੈਂ ਇਹ ਵੀ ਤੁਹਾਡੇ ਤੋਂ ਜਾਣਨਾ ਚਾਹੁੰਦਾ ਕਿ ਤੁਸੀਂ ਇੱਕ ਅਪੀਲ ਸਿੱਖਿਆ ਮੰਤਰੀ ਨੂੰ ਹੋਰ ਕਰ ਸਕਦੇ ਹੋ ਕਿ ਜਿਸ ਤਰ੍ਹਾਂ ਜਿਹੜੇ ਸਰਕਾਰੀ ਟੀਚਰ ਨੇ ਵੀ ਇਹਨਾਂ ਦੀ ਸਿਰਫ ਡਿਊਟੀ ਪੜ੍ਹਾਉਣ ਦੀ ਹੋਵੇ, ਜਿਸ ਤਰ੍ਹਾਂ ਹੋਰ ਪਾਸੇ ਨੂੰ ਖਿੱਚਿਆ ਜਾਂਦਾ, ਇਹਨਾਂ ਲੱਗਦਾ ਨਹੀਂ ਕਿ ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਵੀ ਹੁੰਦਾ?
ਬੜਾ ਤੁਹਾਡਾ ਸ਼ਾਨਦਾਰ ਸਵਾਲ ਹੈ ਇਹ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਵੀ ਬਹੁਤ ਸਾਰੀਆਂ ਐਕਟੀਵਿਟੀਜ਼ ਇੱਦਾਂ ਦੀਆਂ ਹੈ। ਮੈਂ ਸਾਰੇ ਟੀਚਰਾਂ ਕੋਲੋਂ ਮਾਫੀ ਮੰਗਾਂਗਾ, ਇਹ ਤਾਂ ਤੁਹਾਡੇ ਕੋਲੋਂ ਵੀ ਮਾਫੀ ਮੰਗ ਲਵਾਂਗਾ। ਅਸੀਂ ਇੱਕ ਵਾਰੀ ਕਿਸੇ ਸਰਵੇ ਦਾ ਵਿਰੋਧ ਕਰਨ ਵਾਸਤੇ ਅਸੀਂ ਡੀਸੀ ਦਫ਼ਤਰ ਦੇ ਵਿੱਚ ਮਤਲਬ ਮੁਜ਼ਾਹਰਾ ਕਰ ਦਿੱਤਾ।
ਹੂੰ।
ਸਾਨੂੰ ਡੀਸੀ ਨੇ ਬੁਲਾਇਆ, ਏਡੀਸੀ ਨੇ ਸਾਨੂੰ ਬੁਲਾਇਆ।
ਹੂੰ।
ਉਹ ਕਹਿਣ ਲੱਗੇ ਦੇਖੋ ਗੱਲ ਇਹ ਹੈ ਵੀ ਮੈਂ ਵੀ ਮਹਿਸੂਸ ਕਰਦਾ ਵੀ ਬੱਚਿਆਂ ਦਾ ਜਿਹੜਾ ਪੜ੍ਹਾਈ ਆ ਉਹ ਡਿਸਟਰਬ ਹੁੰਦੀ ਹੈ, ਲੇਕਿਨ ਨੈਸ਼ਨਲ ਪੱਧਰ ਦੇ ਉੱਤੇ ਕੰਸੈਂਸਸ ਹੈ, ਇਹ ਆਮ ਰਾਏ ਬਣੀ ਹੋਈ ਹੈ ਵੀ ਇਲੈਕਸ਼ਨਾਂ ਦੀ ਡਿਊਟੀ ਤੇ ਸਰਵੇ ਦਾ ਕੰਮ ਟੀਚਰ ਤੋਂ ਵਧੀਆ ਨਹੀਂ ਕੋਈ ਵੀ ਕਰਦਾ।
ਹੂੰ। ਹੂੰ।
ਇਹ ਤਾਂ ਮਤਲਬ ਟੀਚਰ ਨੂੰ ਹੁਣ ਚਾਹੇ ਤੁਸੀਂ ਕਹਿ ਦਿਓ ਵੀ ਸ਼ਾਬਾਸ਼ ਹੈ, ਮਤਲਬ ਕੇਂਦਰ ਵਿੱਚ ਜਾਣੀ ਸੈਂਟਰ ਤੱਕ ਇਹ ਚੀਜ਼ ਐਸਟੈਬਲਿਸ਼ਡ ਹੈ, ਇਹ ਚੀਜ਼ ਜਿਹੜੀ ਹੈ ਉਹ ਮੰਨੀ ਹੋਈ ਹੈ ਵੀ ਟੀਚਰ ਤੋਂ ਵਧੀਆ ਕੰਮ ਕੋਈ ਨਹੀਂ ਕਰਦਾ।
ਹੂੰ। ਟੀਚਰ ਤੋਂ ਬਿਨਾਂ ਮੁਮਕਿਨ ਨਹੀਂ।
ਹਾਂ, ਲੇਕਿਨ ਟੀਚਰ ਨੂੰ ਇਹ ਸਜ਼ਾ ਵੀ ਨਹੀਂ ਹੋਣੀ ਚਾਹੀਦੀ ਵੀ ਬੱਚਿਆਂ ਨੂੰ ਸਜ਼ਾ ਜਿਹੜੀ ਹੈਗੀ ਉਹ ਮਿਲੇ।
ਹੂੰ।
ਇਸ ਕਰਕੇ ਇਹ ਹੋਰ ਮਤਲਬ ਜਿਹੜੇ ਹੈਗੇ ਆ ਮਤਲਬ ਮਹਿਕਮੇ, ਉਹਨਾਂ ਨੂੰ ਇਨਵੋਲਵ ਕਰਨਾ ਚਾਹੀਦਾ।
ਹੂੰ।
ਲੇਕਿਨ ਸਭ ਤੋਂ ਵੱਡਾ ਜਿਹੜਾ ਟੀਚਰਾਂ ਦਾ ਨੁਕਸਾਨ ਹੋ ਰਿਹਾ ਹੈ ਨਾ, ਉਹ ਹੋ ਰਿਹਾ ਸਰਕਾਰ ਦੇ ਆਪਣੀ ਅਫਸਰਸ਼ਾਹੀ ਵੱਲੋਂ।
ਹੂੰ।
ਬਾਰ-ਬਾਰ ਡਾਕ ਨੂੰ ਮੰਗਵਾਉਣਾ, ਬਾਰ-ਬਾਰ ਡਾਕ ਜਿਹੜੀ ਹੈਗੀ ਆ ਮਤਲਬ ਆਪਣੇ ਦਫ਼ਤਰਾਂ ਦੇ ਵਿੱਚ ਸਾਂਭਣੀ ਨਹੀਂ ਹੈ, ਬਾਰ-ਬਾਰ ਗਲਤ ਡਾਟੇ ਮੰਗਣੇ, ਪਹਿਲਾਂ ਖਾਲੀ ਪਰਫਾਰਮਾ ਗਲਤ ਭੇਜ ਦੇਣਾ, ਟੀਚਰ ਭਰ ਕੇ ਭੇਜ ਦਿੰਦੇ ਆ, ਫਿਰ ਉਹਦੇ 'ਚ ਕੋਈ ਹੋਰ ਐਡੀਸ਼ਨ ਕਰਕੇ ਭੇਜ ਦੇਣੀ, ਫਿਰ ਟੀਚਰ ਉਹ ਕਰਨ ਲੱਗ ਜਾਂਦਾ ਹੈ। ਮੰਤਰੀ ਜੀ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਵੀ ਮੰਤਰੀ ਜੀ, ਤੁਹਾਡੇ ਅਧਿਆਪਕਾਂ ਦਾ ਬੜਾ ਅੱਛਾ ਮਤਲਬ ਉਹ ਹੈਗਾ ਹੈ, ਇਮੇਜ ਹੈ ਉੱਪਰ, ਤੇ ਇਸ ਕਰਕੇ ਮਤਲਬ ਪਲੀਜ਼ ਤੁਸੀਂ ਮਤਲਬ ਨਾ ਬਈ ਇਹਨਾਂ ਟੀਚਰਾਂ ਨੂੰ ਜਿਹੜਾ ਤੁਹਾਡੇ ਦਫ਼ਤਰਾਂ ਵੱਲੋਂ ਕੰਮ ਆ ਰਿਹਾ ਨਾ, ਜ਼ਿਆਦਾ ਓਵਰਲੈਪਿੰਗ ਹੋ ਰਹੀ ਹੈ, ਉਹਨੂੰ ਘਟਾਓ।
ਹੂੰ
ਕੋਈ ਤੁਹਾਡੇ ਕੋਲ ਮਾਹਰ ਇੱਦਾਂ ਦੇ ਹੋਣ ਜਿਹੜੇ ਤੁਹਾਨੂੰ ਗਾਈਡ ਕਰਨ, ਤੇ ਆਪਣੇ ਜਿਹੜੇ ਹੈਗੇ ਆ ਉਹ ਸਾਰੇ ਹੀ ਮਤਲਬ ਉਹ ਆਪਣਾ ਕੰਮ ਜਿਹੜਾ ਹੈਗਾ ਚੁਸਤ ਦਰੁਸਤ ਕਰਨ, ਤੇ ਜਵਾਬਦੇਹੀ ਮਤਲਬ ਅਫਸਰਾਂ ਦੀ ਨਿਯੁਕਤ ਕਰੋ।
ਹੂੰ
ਤੁਸੀਂ ਤੈਅ ਕਰੋ ਜਵਾਬਦੇਹੀ ਵੀ ਜੇ ਕੋਈ ਪਰਫਾਰਮਾ ਡਬਲ ਭੇਜਣਾ ਹੈ ਫਿਰ ਤੁਹਾਡੀ ਖੈਰ ਹੈ ਨਹੀਂ।
ਹੂੰ ਤਾਂ
ਟੀਚਰਾਂ ਸਭ ਤੋਂ ਵੱਡਾ ਨੁਕਸਾਨ ਟੀਚਰਾਂ ਦਾ ਪੜ੍ਹਾਈ ਦਾ ਮਹਿਕਮਾ ਕਰਵਾ ਰਿਹਾ ਹੈ।
ਹੂੰ
ਜਿਹੜਾ ਜਿਹੜੀ ਇਲੈਕਸ਼ਨ ਡਿਊਟੀ ਹੈ ਉਹ ਟੀਚਰ ਨੂੰ ਕਰਨੀ ਪੈਣੀ ਹੈ। ਦੇਖੋ, ਟੀਚਰ ਨਾਰਾਜ਼ ਹੋਣ ਚਾਹੇ ਖੁਸ਼ ਹੋਣ, ਕਿਉਂਕਿ ਇਹ ਇਹ ਮੰਨੀ ਗੱਲ ਨੈਸ਼ਨਲ ਲੈਵਲ ਦੇ ਉੱਤੇ ਹੈ ਵੀ ਟੀਚਰ ਤੋਂ ਵਧੀਆ ਕੰਮ ਕੋਈ ਨਹੀਂ ਕਰਦਾ।
ਹੂੰ ਤੇ ਇੱਕ ਮਾਸਟਰ ਜੀ, ਤੇ ਇੱਕ ਹੋਰ ਆਪਸ਼ਨ ਆ ਜਾਂਦੀ ਆ ਕਿ ਜਿਸ ਤਰ੍ਹਾਂ ਹੁਣ ਟੀਚਰ ਨੂੰ ਦੋ ਕੰਮ ਕਰਨੇ ਪੈਂਦੇ, ਆਪਾਂ ਇੱਕ ਰੁਜ਼ਗਾਰ ਹੋਰ ਮਿਲ ਲਿਆ ਫਿਰ ਤਾਂ ਇਹ ਤਾਂ ਤੁਹਾਨੂੰ ਉਪਲਬਧੀ ਹੈ ਵੀ ਇੱਕ ਰੁਜ਼ਗਾਰ ਹੋਰ ਮਿਲ ਲਿਆ, ਆਪਾਂ ਹੋਰ ਭਰਤੀਆਂ ਟੀਚਰਾਂ ਦੀਆਂ ਉਸ ਪਾਸੇ ਨੂੰ ਵੀ ਕਰ ਲਈਏ, ਇੱਕ ਪੜ੍ਹਾਉਣ ਵਾਲਾ ਹੋਵੇ, ਇੱਕ ਇਹ ਇਲੈਕਸ਼ਨ ਡਿਊਟੀ ਤੇ ਹੋਵੇ।
ਨਹੀਂ, ਇਹ ਆਈਡੀਆ ਤੁਹਾਡਾ ਠੀਕ ਹੈ। ਇਹ ਆਈਡੀਆ ਵੈਸੇ ਮੇਰੇ ਦਿਮਾਗ 'ਚ ਕਈ ਵਾਰੀ ਆਇਆ ਵੀ ਇਹਨਾਂ ਨੂੰ ਕੋਈ ਸਟਾਫ ਭਰਤੀ ਕਰਨਾ ਚਾਹੀਦਾ ਜਿਹੜਾ ਜਿਹੜੀਆਂ ਇੱਦਾਂ ਦੀਆਂ ਆਕਸੀਲੀਅਰੀ ਡਿਊਟੀਆਂ ਹੈਗੀਆਂ, ਜਿਹੜੀਆਂ ਇੱਦਾਂ ਦੀਆਂ ਸੰਡਰੀ ਡਿਊਟੀਆਂ ਹੈਗੀਆਂ, ਇੱਧਰ ਉੱਧਰ ਦੀਆਂ ਡਿਊਟੀਆਂ ਹੈਗੀਆਂ, ਉਹ ਮਤਲਬ ਉਹਨਾਂ ਤੋਂ ਕਰਵਾਇਆ ਜਾਵੇ।
ਹੂੰ ਹੂੰ
ਇੱਦਾਂ ਦਾ ਇਹਨਾਂ ਦਾ ਕੋਈ ਸਟਾਫ ਇੱਦਾਂ ਦਾ ਹੋਣਾ ਚਾਹੀਦਾ ਹੈ। ਸੋ ਇਹ ਇਹ ਮੰਤਰੀ ਜੀ ਨੂੰ ਸੋਚ ਲੈਣਾ ਚਾਹੀਦਾ ਵੀ ਉਹ ਕੀ ਕਰ ਸਕਦੇ ਆ। ਲੇਕਿਨ ਆਈਡੀਆ ਭਗਵੰਤ ਜੀ ਬੜਾ ਜ਼ਬਰਦਸਤ ਹੈ ਇਹ, ਵੀ ਜੇ ਟੀਚਰਾਂ ਨੂੰ ਮਤਲਬ ਫਾਲਤੂ ਕੰਮ ਤੋਂ ਇਹ ਘੱਟੋ ਘੱਟ ਕਲਰਕ ਦਾ ਦੇ ਦੇਣ ਹਰੇਕ ਸਕੂਲ 'ਚ।
ਹੂੰ
ਵੱਡਾ ਨੁਕਸਾਨ ਤਾਂ ਕਲਰਕ ਨਾ ਹੋਣ ਕਰਕੇ ਸਕੂਲਾਂ ਦਾ ਹੋ ਰਿਹਾ।
ਹੂੰ
ਮੁਖੀ ਵੀ ਲੱਗਿਆ ਹੋਇਆ ਹੈ, ਸਟਾਫ ਲੱਗਿਆ ਹੋਇਆ ਹੈ।
ਹੂੰ ਬਿਲਕੁਲ।
ਯਾਰ ਕਲਰਕ ਦਿਓ ਤੁਸੀਂ ਇੱਕ ਇੱਕ ਸਕੂਲ ਦੇ ਵਿੱਚ, ਤੇ ਤੁਹਾਡੇ ਕਲਰਕ ਹੈ ਨਹੀਂ ਜਦ ਤੱਕ। ਇਹ ਨਾ ਸਮਝੋ ਵੀ ਤੁਹਾਡੇ ਸਕੂਲ 'ਚ ਕਲਰਕ ਹੈ ਨਹੀਂ ਤਾਂ ਕਲਰਕ ਨਹੀਂ ਹੈ, ਇਹ ਸਮਝੋ ਵੀ ਜੇ ਕਲਰਕ ਹੈ ਨਹੀਂ ਤਾਂ ਸਾਰਾ ਸਟਾਫ ਤੁਹਾਡਾ ਕਲਰਕ ਹੈ,
ਹੂੰ ਹੂੰ ਤਾਂ ਫਿਰ ਟੀਚਰ ਹੀ ਰਹਿ ਗਏ, ਹੂੰ ਤਾਂ ਇਹ ਸਨ ਸਾਡੇ ਨਾਲ ਮਾਸਟਰ ਸੁੱਚਾ ਸਿੰਘ ਜੀ ਖੱਟੜਾ, ਜਿਨ੍ਹਾਂ ਨੇ, ਕਿਉਂਕਿ ਮਾਸਟਰ ਸੁੱਚਾ ਸਿੰਘ ਖੱਟੜਾ ਦੀ ਮੈਂ ਗੱਲ ਜੀ ਕਰਦਾ ਜਾਂ ਜਦੋਂ ਵੀ ਕੋਈ ਗੱਲ ਕਰਦੇ ਬੜੀ ਬਰੀਕੀ ਦੇ ਨਾਲ ਕਰਦੇ ਆ ਤੇ ਸਮਝਾ ਕੇ ਕਰਦੇ ਆ, ਤੇ ਮੈਨੂੰ ਲੱਗਦਾ ਹੈ ਆਸ ਕਿ ਮੈਨੂੰ ਹੁਣ ਆਹ ਚੀਜ਼ ਦੱਸਣ ਦੀ ਦੁਬਾਰੇ ਲੋੜ ਨਹੀਂ ਹੈ, ਕਿਉਂਕਿ ਸਿੱਖਿਆ ਮੰਤਰੀ ਪੰਜਾਬ ਦੇ ਕੰਨੀ ਇਹ ਗੱਲ ਪੈ ਗਈ ਹੋਣੀ ਆ ਕਿ ਅਸਲ ਦੇ ਵਿੱਚ ਟੀਚਰਾਂ ਦੀ ਡਿਊਟੀ ਕੀ ਹੋਣੀ ਚਾਹੀਦੀ ਹੈ ਤੇ ਟੀਚਰ ਕਿੱਥੇ ਹੋਣੇ ਚਾਹੀਦੇ ਆ, ਕੀ ਕਰਨਾ ਚਾਹੀਦਾ ਟੀਚਰਾਂ ਨੂੰ।
ਫਿਰ ਟੀਚਰ ਨਹੀਂ ਰਹੇ ਉਹ।
ਕਿਉਂਕਿ ਜਿਸ ਤਰ੍ਹਾਂ ਦਸਗਰਾਈ ਸਕੂਲ ਦਾ ਅੱਜ ਰਿਜ਼ਲਟ ਆਇਆ, ਜਿਸ ਤਰ੍ਹਾਂ ਇੱਕ ਲੜਕੀ ਟੋਪ ਕਰਦੀ ਹੈ ਜਾਂ ਲੜਕੀ ਮੈਰਿਟ ਦੇ ਵਿੱਚ ਆਉਂਦੀ ਹੈ, ਜੇਕਰ ਟੀਚਰਾਂ ਨੂੰ ਸਿਰਫ ਤੇ ਸਿਰਫ ਪੜ੍ਹਾਈ ਦੇ ਲਈ ਰੱਖਿਆ ਜਾਵੇ ਤਾਂ ਸ਼ਾਇਦ ਨਤੀਜੇ ਇਸ ਤੋਂ ਵੀ ਬਿਹਤਰ ਹੋ ਸਕਦੇ ਨੇ। ਹੁਣ ਦੇਖਣਾ ਬਣਦਾ ਕਿ ਸਾਡੀ ਇਸ ਖਬਰ ਨੂੰ ਸੁਣਨ ਤੋਂ ਬਾਅਦ ਕੀ ਕੋਈ ਅਸਰ ਕਿਸੇ ਦੇ ਉੱਤੇ ਹੁੰਦਾ ਹੈ। ਸਤਿ ਸ਼੍ਰੀ ਅਕਾਲ।